ਤੇ ਇਹ ਜਿਹੜੀ ਅਚਨਚੇਤ ਗੱਲ ਵਾਪਰੀ ਆ ਇਹਨੇ ਸਾਨੂੰ ਹੀ ਨਹੀਂ ਪੱਤਰਕਾਰੀ ਨੂੰ ਚੈਨਲ ਵਾਲੇ ਵੀਰਾਂ ਨੂੰ ਮੀਡੀਆ ਨੂੰ ਜਾਂ ਜਿਹੜੇ-ਜਿਹੜੇ ਵੀ ਉਹਨੂੰ ਪਿਆਰ ਕਰਦੇ ਸਨ ਉਸ ਜੀ ਸਾਰਿਆਂ ਨੂੰ ਇੱਕਦਮ ਹਿਲਾ ਕੇ ਰੱਖ ਦਿੱਤਾ ਆ ਕਹਿ ਸਕੂੰਗਾ ਇੰਨਾ ਜ਼ਰੂਰ ਕਹੂੰਗਾ ਨਾ ਸੈਣੀ ਬਿਮਾਰ ਸੀ ਨਾ ਸੈਣੀ ਨੂੰ ਬਿਮਾਰੀ ਸੀ ਸਰਬਾਈ ਗੁਰੂ ਜੀ ਬਡਾਲਾ ਸਾਹਿਬ ਜੀ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਡਾਲਾ ਸਾਹਿਬ ਜੀ ਬੜੀ ਦੁੱਖਦਾਇਕ ਗੱਲ ਹੈਗੀ ਐ ਰੀ ਸਿੰਘ ਸੈਣੀ ਦੀ ਜਿਹੜੀ ਮੌਤ ਕੱਲ ਹੋਈ ਹੈ ਤੁਸੀਂ ਪਹੁੰਚੇ ਹੋਏ ਉੱਥੇ ਜੀ ਤੇ ਬਟਾਲਾ ਸਾਹਿਬ ਕਿਵੇਂ ਲੱਗ ਰਿਹਾ ਤੁਹਾਨੂੰ ਇਹ ਜਿਹੜੀ ਮੌਤ ਸੈਣੀ ਸਾਹਿਬ ਦੀ ਹੋਈ ਹੈ ਪੱਤਰਕਾਰ ਦੀ ਜਿਹੜਾ ਨਿਧੜਕ ਪੱਤਰਕਾਰ ਹੈਗੇ ਸੀਗੇ ਕੌਮ ਦੇ ਤੁਹਾਨੂੰ ਕਿਵੇਂ ਲੱਗਦਾ ਜੀ ਦੇਖੋ ਜੀ ਅਜੇ ਤਾਂ ਸਾਡੇ ਵਾਸਤੇ ਇੱਕ ਨਾਮ ਕਹਿ ਲਿਏ ਕਿ ਜਦੋਂ ਕਿਸੇ ਨੂੰ ਕੋ ਸੱਟ ਵੱਜਦੀ ਹੈ ਨੂੰ ਕੁਝ ਹੋਜਦਾ ਨਹੀਂ ਐਵੇਂ ਗੱਲ ਹੈ ਤੇ ਅਸੀਂ ਇੱਕ ਭਰਾਵਾਦੇ ਤੌਰ ਤੇ ਨਾਲ ਜੁੜੇ ਸੀ ਉਹ ਸਾਡੇ ਨਾਲ ਜੁੜ ਗਿਆ ਸੀਗਾ ਹਨ ਇੱਕ ਸਿਧਾਂਤ ਨੂੰ ਨਿਸ਼ਾਨੇ ਨੂੰ ਲੈ ਕੇ ਜੀ ਜੀ ਗੁਰੂ ਪੰਥ ਦੀਆਂ ਲਈ ਹਾਦ ਦਾ ਨਾਰਾ ਮਾਰਨਾ ਪੰਜਾਬ ਵਲੀ ਮਾਰਨਾ ਮਨਵਤਾਲੀ ਮਨੁੱਖੀ ਅਧਿਕਾਰਾਂ ਲਈ ਮਾਰ ਉਹ ਗੱਲ ਮੁੱਖ ਸੀ ਹਨ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀ ਇੰਨਾ ਦੇ ਵਿੱਚ ਮੈਂ ਇਹ ਅਜੀ ਹਾਲ ਦੀ ਕਿਹੜੀ ਕਹਿ ਸਕੂੰਗਾ ਇੰਨਾ ਜ਼ਰੂਰ ਕਹੂੰਗਾ ਨਾ ਸੈਣੀ ਬਿਮਾਰ ਸੀ ਨਾ ਸੈਣੀ ਨੂੰ ਬਿਮਾਰੀ ਸੀ ਤੇ ਇਹ ਜਿਹੜੀ ਅਚਨਚੇਤ ਗੱਲ ਵਾਪਰੀ ਆ ਇਹਨੇ ਸਾਨੂੰ ਹੀ ਨਹੀਂ ਪੱਤਰਕਾਰੀ ਨੂੰ ਚੈਨਲ ਵਾਲੇ ਵੀਰਾਂ ਨੂੰ ਮੀਡੀਆ ਨੂੰ ਜਾਂ ਜਿਹੜੇ-ਜਿਹੜੇ ਵੀ ਉਹਨੂੰ ਪਿਆਰ ਕਰਦੇ ਸਨ ਉਹ ਸਾਰਿਆਂ ਨੂੰ ਇੱਕਦਮ ਹਲਾ ਕੇ ਰੱਖ ਦਿੱਤਾ ਆ ਜੀ ਇਹ ਨਾ ਘਾਟ ਪੂਰੀ ਹੋਣੀ ਆ ਤੇ ਇਹਨਾਂ ਘਟਨਾਵਾਂ ਨੂੰ ਇਹ ਚਿੰਤਨ ਜ਼ਰੂਰ ਮੰਗਦੀਆਂ ਨੇ ਵੀ ਆਖਰ ਪਿੱਛੇ ਕੀ ਤੇ ਅੱਗੇ ਕੀ ਇਹ ਸਰਵੇਖਣ ਕਰਨਾ ਬਹੁਤ ਜ਼ਰੂਰੀ ਕੀ ਵਜ੍ਹਾ ਹੋ ਸਕਦੀ ਹੈ ਨਾ ਜੀ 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 ਬਾਕੀ ਸਾਰੀਆਂ ਰਿਪੋਰਟਾਂ ਆਉਣ ਤੋਂ ਬਾਅਦ ਗੱਲਬਾਤ ਆਪਾਂ ਕਰ ਸਕਦੇ ਆਂ ਵੀ ਅਜੇ ਉਹਦੇ ਲੱਗੇ ਹੋਏ ਆਂ ਵੀ ਕਿੱਥੇ ਕੀ ਵਾਪਰਿਆ ਅਖਰ ਕੀ ਹੋਇਆ ਇਹ ਦੂਜੀ ਥੇਤੀ ਜਿਹੜਾ ਵਾਪਰ ਗਿਆ ਸਾਰਾ ਕੁਝ ਬਟਾਲਾ ਸਾਹਿਬ ਜਿਸ ਤਰ੍ਹਾਂ ਇਹਨਾਂ ਦੇ ਸੋਹਰਾ ਸਾਹਿਬ ਹੈਗੇ ਨੇ ਕਹਿੰਦੇ ਵੀ ਕਾਲ ਆਈ ਸੀ ਵੀ ਕਹਿੰਦੇ ਸੈਣੀ ਸਾਹਿਬ ਕਹਿੰਦੇ ਨੇ ਵੀ ਮੈਂ ਮੇਰੀ ਤਬੀਅਤ ਠੀਕ ਨਹੀਂ ਹੈਗੀ ਜੀ ਇਸ ਤਰ੍ਹਾਂ ਇਹ 10 ਸਰੀ ਸਿਮਰ ਜੀ ਦੇ ਭਾਜੀ ਹਾਂਜੀ ਹਾਂਜੀ ਉਹ ਤਾਂ ਹੁਣ ਸਾਬ ਉਹਨਾਂ ਨੇ ਮੇਰੇ ਖਾਲੇ ਮੀਡੀਆ ਚ ਵੀ ਕਿਹਾ ਵੀ ਉਹਨਾਂ ਦੀ ਕਾਲ ਆਈ ਆ ਪਰ ਜਦੋਂ ਆਏ ਆ ਉਦੋਂ ਸਾਰਾ ਕੁਝ ਕੀ ਵੇਖਿਆ ਉਹ ਤਾਂ ਉਹਨਾਂ ਨੇ ਆਪ ਹੀ ਬਿਆਨ ਕਰ ਦਿੱਤਾ ਹੈ ਪਰ ਅਸੀਂ ਸਾਰੇ ਵੀਰ ਜਿੰਨੇ ਵੀ ਜਥੇਬੰਦੀਆਂ ਜਾਂ ਸਾਡੇ ਚੈਨਲ ਵਾਲੇ ਭਰਾ ਪੱਤਰਕਾਰ ਸਾਰੇ ਆਪਣੇ ਆਪਣੇ ਲੱਗੇ ਹੋਏ ਨੇ ਆਖਰ ਉਸ ਰਹੱਸ ਨੂੰ ਜਾਣਨ ਵਾਸਤੇ ਪਿੱਛੇ ਕੀ ਸੀ ਤੇ ਅੱਗੇ ਕੀ ਸੀ ਆਖਰ ਇਹ ਧੀ ਛੇਤੀ ਇਦਾਂ ਦੀਆਂ ਘਟਨਾਵਾਂ ਅਜਿਹੇ ਬੰਦਿਆਂ ਨਾਲ ਵਾਪਰ ਜਾਣੀਆਂ ਇਹ ਇੱਕ ਪਬਲਿਕ ਪ੍ਰਾਪਰਟੀ ਲੋਕ ਸੀਗੇ ਨਾ ਕਿ ਕੋਈ ਆਮ ਬੰਦੇ ਰੋਕਾਂ ਦੀ ਆਵਾਜ਼ ਸੀ ਸੈਣੀ ਬਿਲਕੁਲ ਜੀ ਬਿਲਕੁਲ ਇਹ ਇਸ ਲਈ ਇੱਥੇ ਸੰਦੇਹ ਜਾਂ ਇੱਥੇ ਕਈ ਤਰ੍ਹਾਂ ਦੇ ਸ਼ੱਕ ਪੈਦਾ ਹੁੰਦੇ ਨੇ ਮਰਨ ਤੋਂ ਬਾਅਦ ਜਿੱਦਾਂ ਪਤਾ ਲੱਗਿਆ ਕਿ ਸਰੀਰ ਬਿਲਕੁਲ ਨੀਲੇ ਪੈ ਜਾਣੇ ਜਾਂ ਸფერ ਜਾਣੇ ਨੀਲਾ ਪੈ ਜਾਣ ਦਾ ਉਹਦਾ ਤਾਂ ਇਹੀ ਮਤਲਬ ਹੁੰਦਾ ਹੈ ਕੋਈ ਅੰਦਰ ਜ਼ਹਿਰ ਵਗੈਰਾ ਹੋ ਸਕਦੀ ਹੈ ਹਾਂ ਇਸ ਲਈ ਉਹ ਸਾਰਾ ਕੁਝ ਹੁਣ ਡਾਕਟਰਾਂ ਦਾ ਇੱਕ ਬੋਰਡ ਬਣੂਗਾ ਉਹਦਾ ਸਾਰਾ ਕੁਝ ਦੱਸਣਗੇ ਫਿਰ ਆਪਾਂ ਤੁਹਾਡੇ ਰੂਬਰੂ ਸਾਰੇ ਹੋਵਾਂਗੇ ਬਡਾਲਾ ਸਾਹਿਬ ਜੀ ਇੱਕ ਵੱਡਾ ਸਵਾਲ ਹੈ ਕਿ ਘਰ ਦੇ ਵਿੱਚ ਇਕੱਲੇ ਸੀਗੇ ਤੇ ਖਾਣਾ ਵੀ ਕਹਿੰਦੇ ਵੀ ਪਾਸੋਂ ਆਉਂਦਾ ਸੀਗਾ ਹੋਟਲ ਵਗੈਰਾ ਵਿੱਚੋਂ ਸਵਾਲ ਇਹ ਬਹੁਤ ਉੱਠਦਾ ਹੈ ਕਿ ਇਹ ਕਿ ਉਹ ਆਪ ਕਰਦੇ ਸੀ ਕਿ ਇਹ ਹੁਣ ਦੇਖਿਆ ਵੀ ਅਸੀਂ ਉਹ ਕਦੀ ਕਦੀ ਇਹਨਾਂ ਨੂੰ ਪਤਾ ਲੱਗਿਆ ਵੀ ਮਗਾਉਂਦੇ ਸੀਗੇ ਬਾਕੀ ਘਰ ਚੋਂ ਆਪ ਸਾਰਾ ਕੁਝ ਕਰਨ ਨੂੰ ਤਕੜੇ ਸੀਗੇ ਆਪੇ ਕਰ ਲੈਂਦੇ ਸੀਗੇ ਜੀ ਜੀ ਹਾਂ ਤੇ ਕੋਈ ਨਹੀਂ ਵੀਰ ਜੀ ਜੋ ਵੀ ਆਉਂਦਾ ਸਾਹਮਣੇ ਪਰ ਹਾਲ ਦੀ ਘੜੀ ਸਾਰਿਆਂ ਨੂੰ ਕਹੂੰਗਾ ਇਹਨਾਂ ਘਟਨਾਵਾਂ ਤੇ ਖਾਸ ਕਰਕੇ ਪੱਤਰਕਾਰ ਜਿਹੜੇ ਚੰਗੇ ਸੱਚ ਨੂੰ ਸਮਰਪਿਤ ਨੇ ਲੋਕ ਸੁਲਾਰੇ ਨੇ ਪ੍ਰਚਾਰਕ ਨੇ ਤੇ ਇਕੱਲੇ ਇਕੱਲੇ ਫਿਰਨ ਨਾਲੋਂ ਸਿਰ ਜੋੜਨ, ਚਿੰਤਨ ਕਰਨ ਤਾਂ ਕਿ ਕਿਹਨਾ ਘਟਨਾਵਾਂ ਤੋਂ ਸਿੱਖਿਆ ਜਾਏ, ਇਹ ਕੁਦਰਤੀ ਆ ਜਾਂ ਕੀਤੀ ਗਈ ਆ ਜੋ ਵੀ ਆ। ਇਹਨਾਂ ਤੋਂ ਸਿੱਖਣਾ ਸਾਡੇ ਲਈ ਬਹੁਤ ਜ਼ਰੂਰੀ ਇਹਨੂੰ ਭਾਣਾ ਕਹਿ ਕੇ ਛੱਡਣ ਦੀ ਲੋੜ ਨਹੀਂ ਆ। ਇਸ ਭਾਣੇ ਤੋਂ ਸਿੱਖਣ ਦੀ ਬਹੁਤ ਜ਼ਰੂਰਤ ਹੈ। ਜੀ ਜੀ। ਇਹ ਵਡਾਲਾ ਸਾਹਿਬ ਜਿਸ ਤਰ੍ਹਾਂ ਰਿਪੋਰਟ ਦੀ ਗੱਲ ਕਰਦੇ ਆ, ਕਹਿੰਦੇ ਵੀ ਕੋਈ ਬੰਦਾ ਖਾਸ ਹੋਵੇ ਜਾਂ ਨਾਮਵਰ ਹੋਵੇ ਉਦੀ ਰਿਪੋਰਟ ਕਹਿੰਦੇ ਵੀ ਬੜੀ ਛੇਤੀ ਕਰਦੇ ਆ। ਉਹ ਇੱਥੇ ਨਿਕੁਸ਼ਨ ਆ ਜਿਹੜਾ ਆ ਵੀ ਸਰਕਾਰ ਜੋ ਉੱਥੇ ਕਰਨੀ ਰਹੀ ਜਾਂ ਉਹਨਾਂ ਸਾਡੀ ਗੱਲ ਨਹੀਂ ਸੁਣੀ। ਪ੍ਰਸ਼ਾਸਨੇ ਤੇ ਪਹੁੰਚਿਆ ਸੀ ਹੋਰ ਬੜੀ ਤਸੱਲੀ ਨਾਲ ਉਹ ਸਾਰਾ ਕੰਮ ਉਹ ਕਹਿੰਦੀ ਵੀ ਅਸੀਂ ਕਰਕੇ ਤੁਹਾਨੂੰ ਬਿਲਕੁਲ ਐ ਸਾਰਾ ਕੁਝ ਸਾਫ਼ ਰੱਖਾਂਗੇ ਕਿਸੇ ਕਿਸਮ ਦਾ ਪਰ ਮਨ ਨਹੀਂ ਰਹਿਣ ਦੇਵਾਂਗੇ। ਤੇ ਚਲੋ ਸਾਨੂੰ ਉਹ ਭਰੋਸਾ ਕਰਨਾ ਵੀ ਚਾਹੀਦਾ ਵੀ ਪਹਿਲੇ ਤਾਂ ਅਸੀਂ ਕਹਿ ਦਈਏ ਵੀ ਸਾਨੂੰ ਛੱਕਿਆ ਜੀ ਜਾਂ ਅਸੀਂ ਹੋਰ ਕੁਝ ਕਹਿ ਦਈਏ ਉਹ ਵੀ ਸਾਡੇ ਵਾਸਤੇ ਠੀਕ ਨਹੀਂ। ਅਸੀਂ ਉਹਨਾਂ ਨੂੰ ਪਰਿਵਾਰ ਵੱਲੋਂ ਸਾਰਾ ਕੁਝ ਲਿਖ ਕੇ ਦਿੱਤਾ ਹੈ ਉਹ ਤਹਿਕੀਕਾਤ ਕਰ ਰਹਾ ਹੈ ਤੇ ਬੜੀ ਛੇਤੀ ਤੁਹਾਡੇ ਸਾਹਮਣੇ ਸਾਰਾ ਕੁਝ ਆਈ ਜਾਣਾ ਹੈ ਜੀ ਜੀ ਠੀਕ ਹੈ ਬਡਾਲਾ ਸਾਹਿਬ ਜੀ ਆ ਜਿਸ ਤਰ੍ਹਾਂ ਤੁਸੀਂ ਦੁੱਖਦਾਇਕ ਘਟਨਾ ਦੇ ਵਿੱਚ ਪਟਿਆਲਾ ਦੇ ਵਿੱਚ ਸੈਣੀ ਸਾਹਿਬ ਦੇ ਘਰ ਪਹੁੰਚੇ ਹੋ ਤੁਸੀਂ ਵੀ ਤੇ ਸਾਨੂੰ ਵੀ ਬਹੁਤ ਜ਼ਿਆਦਾ ਦੁੱਖ ਹੈਗਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ